ਕਾਂਗਰਸ ਪਾਰਟੀ ਦੇ ਵਿੱਚ CM ਦੇ ਚਿਹਰੇ ਨੂੰ ਲੈ ਕੇ ਲਗਾਤਾਰ ਸਿਆਸੀ ਘਮਸਾਨ ਮੱਚਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਹੁਣ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਕੁਲਦੀਪ ਧਾਲੀਵਾਲ ਦਾ ਬਿਆਨ ਸਾਹਮਣੇ ਆ ਰਿਹਾ। ਕਾਂਗਰਸ ਪਾਰਟੀ ਦੇ ਉੱਤੇ ਉਹਨਾਂ ਨੇ ਪਲਟਵਾਰ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਰਾਜਾ ਵੜਿੰਗ ਦਾ ਦਿਮਾਗੀ ਸੰਤੁਲਨ ਹਿੱਲ ਗਿਆ ਹੈ ਤੇ ਉੱਥੇ ਹੀ ਬਾਰਾਂ ਪੰਜ ਅਠਤਾਲੀ ਹੀ ਦੱਸੀ ਜਾਂਦਾ ਹੈ, ਤੇ ਜਿਸ ਨੂੰ ਲੈ ਕੇ ਇਹ ਬਿਆਨ ਦਿੰਦੇ ਹੋਏ ਮੰਤਰੀ ਧਾਲੀਵਾਲ ਨਜ਼ਰ ਆ ਰਹੇ ਨੇ। ਤੇ ਦੂਜੇ ਪਾਸੇ ਉੱਥੇ ਉਹਨਾਂ ਨੇ ਕਾਂਗਰਸ ਪਾਰਟੀ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਦੂਜੇ ਪਾਸੇ ਗੈਂਗਸਟਰਵਾਦ ਨੂੰ ਲੈ ਕੇ ਵੀ ਉਹਨਾਂ ਨੇ ਬਿਆਨ ਦੇ ਦਿੱਤੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਾਡੀ ਸਰਕਾਰ ਗੈਂਗਸਟਰਾਂ ਦੇ ਬਾਰੇ ਚ ਜੋ ਕਹਿੰਦੀ ਹੈ, ਉਹ ਕਰਕੇ ਦਿਖਾ ਰਹੀ ਹੈ। ਤੁਸੀਂ ਅੱਜ ਸਭ ਨੇ ਖਬਰ ਦੇਖੀ ਹੋਊਗੀ ਕਿ ਸਾਡੇ ਪੁਲਿਸ ਨੇ ਪਿਛਲੇ ਦਿਨੀ ਅੰਮ੍ਰਿਤਸਰ ਦੇ ਇੱਕ ਪੈਲਸ ਦੇ ਵਿੱਚ ਵਿਆਹ ਮੌਕੇ ਜਰਮੇਲ ਸਿੰਘ ਸਰਪੰਚ ਵਲਟੋਹੇ ਨੂੰ ਕਤਲ ਕਰਨ ਵਾਲੇ ਬੰਦੇ ਜਿਹੜੇ ਆ, ਸ਼ੂਟਰ ਜਿਹੜੇ ਆ, ਗੈਂਗਸਟਰ ਜਿਹੜੇ ਆ, ਉਹਨਾਂ ਨੂੰ ਅੱਜ ਗ੍ਰਿਫਤਾਰ ਕੀਤਾ। ਉਹਦੇ ਟੋਟਲ ਸੱਤ ਦੋਸ਼ੀ ਸੀਗੇ, ਸਾਰੇ ਦੇ ਸਾਰੇ ਜਿਹੜੇ ਉਹ ਗ੍ਰਿਫਤਾਰ ਹੋ ਚੁੱਕੇ ਆ। ਇਹ ਸਿਰਫ ਪਿਛਲੇ ਅੱਠ ਦਿਨ ਦੇ ਵਿੱਚ ਵਿੱਚ ਸਾਡੀ ਪੁਲਿਸ ਨੇ ਜਿਹੜਾ ਕੀਤਾ। ਔਰ ਇਹਦੇ ਤੋਂ ਇਲਾਵਾ ਤੁਸੀਂ ਰੋਜ਼ ਹੀ ਦੇਖਦੇ ਹੋ, ਤੁਸੀਂ ਅੱਜ ਵੀ ਦੇਖਿਆ ਹੋਣਾ ਕਿ ਅੰਮ੍ਰਿਤਸਰ ਦੀ ਪੁਲਿਸ ਨੇ, ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਸਾਡੀ ਪੁਲਿਸ ਨੇ ਜਿਹੜੇ ਬੰਦੇ ਪੰਜਾਬ ਦੇ ਵਿੱਚ ਅਮਨ ਕਾਨੂੰਨ ਖਰਾਬ ਕਰਨਾ ਚਾਹੁੰਦੇ ਆ, ਜਿਹੜੇ ਬੰਦੇ ਅਨਾਰਕੀ ਫੈਲਾਉਣਾ ਚਾਹੁੰਦੇ ਆ, ਉਹਨਾਂ ਨਾਲ ਸਾਡੀ ਪੁਲਿਸ ਜਿਹੜੀ ਹੈ ਉਹ ਕਿਸ ਤਰ੍ਹਾਂ ਜਿਹੜੀ ਲੜੀ ਹੈ। ਇਹ ਜਿਹੜੇ ਬੰਦੇ ਦੋਵੇਂ ਛੱਤੀਸਗੜ੍ਹ ਤੋਂ ਫੜੇ ਆ, ਇੱਕ ਦੋ ਦਿਨ ਚ ਅੰਮ੍ਰਿਤਸਰ ਆ ਜਾਣਗੇ। ਉਦੋਂ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਹੋਊਗੀ। ਔਰ ਜਿਹੜਾ ਸਾਡੀ ਕਾਊਂਟਰ ਇੰਟੈਲੀਜੈਂਸੀ ਦੀ ਟੀਮ ਹੈ, ਉਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਹਥਿਆਰ ਤੇ ਮੋਟਰਸਾਈਕਲ ਜਿਹੜੇ ਮੁਹੱਈਆ ਕਰਾਏ ਸੀਗੇ, ਉਹ ਜਾਂਚ ਦੌਰਾਨ ਜਿਹੜੀ ਨਵੀਂ ਲੀਡ ਹੈ, ਉਹ ਤਰਨਤਾਰਨ ਪੁਲਿਸ ਨੇ ਤਿੰਨ ਹੋਰ ਦੋਸ਼ੀ ਜਿਹੜੇ ਕੁਲਵਿੰਦਰ ਸਿੰਘ ਕਿੰਦਾ, ਅਰਮਾਨਦੀਪ ਸਿੰਘ, ਹਰਪ੍ਰੀਤ ਸਿੰਘ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ। ਇਹਨਾਂ ਦੋਸ਼ੀਆਂ ਨੇ ਇੱਕ ਸੌ ਦਸ ਕਿਲੋਮੀਟਰ ਸੀਸੀਟੀਵੀ ਟਰੈਕ ਕਰਕੇ ਦੋਸ਼ੀਆਂ ਦੀ ਜਿਹੜੀ ਪਛਾਣ ਹੋਈ ਹੈ। ਜਾਂਚ ਪੂਰੀ ਜਿਹੜੀ ਟੈਕਨੀਕਲੀ ਐਵੀਡੈਂਸ ਦੇ ਆਧਾਰ ਤੇ ਹੈ। ਦੋਸ਼ੀਆਂ ਦੀ ਮੂਵਮੈਂਟ ਵੱਖ-ਵੱਖ ਰਾਜਾਂ ਦੇ ਰਾਹੀਂ ਹੋਈ। ਬਿਹਾਰ, ਪਟਨਾ, ਨੰਦੇੜ, ਰਾਏਪੁਰ, ਛੱਤੀਸਗੜ੍ਹ ਲੋਕਲ ਪੁਲਿਸ ਅਤੇ ਕੇਂਦਰੀ ਏਜੰਸੀਆਂ ਦੀ ਮਦਦ ਨਾਲ ਦੋਸ਼ੀਆਂ ਨੂੰ ਗ੍ਰਿਫਤਾਰ ਜਿਹੜਾ ਉਹ ਕੀਤਾ ਗਿਆ। ਔਰ ਇਹ ਕਤਲ ਜਿਹੜੇ ਬਾਹਰ ਬੈਠੇ ਆਪਰੇਟਰ ਨੇ, ਬਾਹਰ ਬੈਠੇ ਜਿਹੜੇ ਲੋਕ ਇਹਨਾਂ ਦੇ ਸੰਪਰਕ ਦੇ ਵਿੱਚ ਹੈ, ਉਹ ਮਤਲਬ ਜਿਹੜਾ ਉਹ ਕਰਾ ਰਹੇ, ਉਹਨਾਂ ਦੇ ਤਹਿਤ ਜਿਹੜੇ ਹੋ ਰਹੇ ਔਰ ਫੰਡਿੰਗ, ਹਥਿਆਰ, ਵਾਹਨ ਤੇ ਸ਼ੈਲਟਰ ਵੱਖ-ਵੱਖ ਲੋਕਾਂ ਤੋਂ ਮੁਹੱਈਆ ਕਰਵਾਏ ਗਏ। ਔਰ ਇਹ ਜਿਹੜਾ ਮੁੱਖ ਮੰਤਰੀ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਜੀ ਨੇ ਬਾਰ-ਬਾਰ ਜ਼ੀਰੋ ਟੋਲਰੈਂਸ ਗੈਂਗਸਟਰਵਾਦ ਦੇ ਉੱਤੇ ਕਿਹਾ, ਇਹਦਾ ਰਿਜ਼ਲਟ ਹੈ ਕਿ ਸਾਡੀ ਪੁਲਿਸ ਜਿਹੜੀ ਹੈ ਉਹ ਰਾਤ ਦਿਨ ਕੰਮ ਕਰ ਰਹੀ ਹੈ। ਔਰ ਕਿਸੇ ਨੂੰ ਵੀ ਇਹ ਨਹੀਂ ਹੋਣਾ ਚਾਹੀਦਾ ਕਿ ਉਹ ਪੰਜਾਬ ਦੇ ਵਿੱਚ ਕੋਈ ਵਾਰਦਾਤ ਕਰਕੇ ਬਚ ਕੇ ਚੱਲ ਜਾਣਗੇ। ਉਹਨਾਂ ਲਈ ਜੇਲ੍ਹਾਂ ਬਣੀਆਂ, ਉਹਨਾਂ ਲਈ ਜੋ ਗੋਲੀ ਚਲਾਉਂਦੇ ਉਹਨਾਂ ਲਈ ਵੀ ਗੋਲੀ ਬਣੀ ਹੈ। ਇਸ ਕਰਕੇ ਮੈਂ ਪੰਜਾਬ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪਿਛਲੇ ਕਈ ਸਾਲਾਂ ਤੋਂ ਗੈਂਗਸਟਰਵਾਦ ਦੇ ਖਿਲਾਫ, ਡਰੱਗ ਦੇ ਖਿਲਾਫ ਇੱਕ ਲੰਮੀ ਲੜਾਈ ਲੜ ਰਹੀ ਹੈ ਔਰ ਜਲਦੀ ਅਸੀਂ ਇਸ ਲੜਾਈ ਨੂੰ ਜਿਹੜਾ ਉਹ ਸਿਰੇ ਲਾ ਦਿਆਂਗੇ। ਅਸੀਂ ਜਲਦੀ ਇਹ ਗੈਂਗਸਟਰਵਾਦ ਪੰਜਾਬ ਚੋਂ ਜਿਹੜਾ ਉਹ ਖਤਮ ਕਰ ਦਿਆਂਗੇ। ਕਿਸੇ ਨੂੰ ਵੀ ਪੰਜਾਬ ਦੇ ਵਿੱਚ ਇਹ ਇਜਾਜ਼ਤ ਨਹੀਂ ਦਿੱਤੀ ਜਾਊਗੀ ਕਿ ਉਹ ਗੋਲੀ ਚਲਾ ਕੇ ਕਿ ਨਿਰਦੋਸ਼ ਬੰਦੇ ਨੂੰ ਮਾਰ ਦੇਣ। ਉਹ ਜੋ ਮਾਰ ਦੇਣਗੇ, ਉਹਨਾਂ ਨੂੰ ਉਹਦਾ ਬਹੁਤ ਵੱਡਾ ਖਮਿਆਜਾ ਭੁਗਤਣਾ ਪਊਗਾ। ਮੈਂ ਇਹ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਸੀਗਾ ਕਿ ਸਾਡੀ ਪੰਜਾਬ ਦੀ ਬਹਾਦਰ ਪੁਲਿਸ ਜਿਹੜੀ ਹੈ, ਜਿਹਨੇ ਪਹਿਲਾਂ ਵੀ ਜਦੋਂ ਪੰਜਾਬ ਦੇ ਵਿੱਚ ਕਾਲਾ ਦੌਰ ਸੀਗਾ ਉਦੋਂ ਵੀ ਬਹੁਤ ਵੱਡੀ ਲੜਾਈ ਲੜੀ ਤੇ ਹੁਣ ਵੀ ਗੈਂਗਸਟਰਵਾਦ ਦੇ ਖਿਲਾਫ ਤੇ ਡਰੱਗ ਮਾਫੀਆ ਦੇ ਖਿਲਾਫ ਸਾਡੀ ਪੁਲਿਸ ਜਿਹੜੀ ਆ ਬਹੁਤ ਵੱਡੀ ਲੜਾਈ ਲੜੀ ਹੈ। ਇਸ ਕਰਕੇ ਅਸੀਂ ਜਲਦੀ ਡਰੱਗ ਮਾਫੀਆ ਤੇ ਗੈਂਗਸਟਰ ਜਿਹੜੇ ਆ ਉਹਨਾਂ ਨੂੰ ਕਾਬੂ ਕਰਕੇ ਜੇਲ੍ਹਾਂ ਦੀਆਂ ਸਲਾਖਾਂ ਪਿੱਛੇ ਜਿਹੜਾ ਭੇਜ ਦਿਆਂਗੇ। ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀ।